ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਪਾਵਨ ਸ਼ਬਦ ਹੈ, ਇਹ ਛੇ ਸੌ ਇਕੱਤੀ ਅਤੇ ਛੇ ਸੌ ਬੱਤੀ ਪਾਵਨ ਅੰਗ ਉੱਤੇ ਸੁਸ਼ੋਭਿਤ ਹੈ। ਇਹ ਸ਼ਬਦ ਹੈ ਜੋ ਸੋਰਠ ਮਹੱਲਾ ਨੌਵਾਂ, ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਤਿੰਨਾਂ ਦਾ ਉਚਾਰਨ ਕੀਤਾ ਹੋਇਆ ਹੈ। ਸੋ ਸਤਿਗੁਰੂ ਪਾਤਸ਼ਾਹ ਜੀ ਨੇ ਸੋਰਠ ਰਾਗ ਦੇ ਅੰਦਰ ਇਹ ਸ਼ਬਦ ਹੈ ਜੋ ਉਚਾਰਨ ਕੀਤਾ ਹੈ। ਮਨ ਰੇ ਕਉਣ ਕੁਮਤ ਤੈ ਲੀਨੀ। ਗੁਰੂ ਤੇਗ ਬਹਾਦਰ ਜੀ ਮਹਾਰਾਜ, ਮਨਾ ਤੂੰ ਕਿਹੜੀ ਮੱਤ ਕੁਮੱਤ ਹੁੰਦੀ, ਇੱਕ ਹੁੰਦੀ ਹੈ ਮੱਤ ਤੇ ਇੱਕ ਹੁੰਦੀ ਕੁਮੱਤ। ਇੱਥੇ ਬਾਣੀ 'ਚ ਕੱਕਾ ਲੱਗ ਗਿਆ ਮੂਹਰੇ, ਕੁਮੱਤ ਬਣ ਗਈ, ਭਾਵ ਕਿ ਭੈੜੀ ਮੱਤ। ਮੱਤ ਜੇ ਦੇਖਿਆ ਜਾਵੇ ਗੁਰਮਤਿ ਦੇ ਵਿੱਚ ਚਾਰ ਪ੍ਰਕਾਰ ਦੀ ਮੰਨੀ ਗਈ ਹੈ। ਪਹਿਲੀ ਗੁਰਮਤਿ ਹੈ, ਦੂਸਰੀ ਅਨਮਤ ਹੈ, ਤੀਸਰੀ ਮਨਮਤ ਹੈ ਤੇ ਚੌਥੀ ਦੁਰਮਤ ਹੈ। ਜਿਹੜੀ ਪਹਿਲੀ ਹੈ ਗੁਰਮਤਿ, ਇਹਦੇ ਵਿੱਚ ਜਿਹੜਾ ਗੁਰੂ ਦੀ ਸਿੱਖਿਆ ਉੱਤੇ ਚੱਲੇ, ਗੁਰ ਕੀ ਮੱਤ ਤੂੰ ਲੈ ਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਿ ਭਾਈ ਗੁਰੂ ਵਾਲੀ ਮੱਤ ਲੈ, ਗੁਰੂ ਦੀ ਮੱਤ ਉੱਤੇ ਤੁਰ, ਸੁਖ ਪਾਏਗਾ। ਦੂਸਰੀ ਹੈ ਅਨਮਤ, ਕਿਸੇ ਹੋਰ ਦੀ ਮੱਤ, ਕਿਸੇ ਹੋਰ ਦੀ ਸਲਾਹ, ਕਿਸੇ ਹੋਰ ਦੇ ਰਸਤੇ ਦਾ ਪਾਂਧੀ ਬਣਨਾ, ਤੁਰਨਾ। ਝੂਠ ਹੈ ਜਾਂ ਸੱਚ ਹੈ ਇਹਦਾ ਨਿਰਣਾ ਨਾ ਕਰਨਾ। ਬਾਬਾ ਹੋਰ ਮਤ ਹੋਰ ਹੋਰ, ਜੇ ਸੋ ਬੈਰ ਕਮਾਈਐ ਕੂੜੇ ਕੂੜਾ ਜੋਰ। ਸੋ ਇਹਦੇ ਵਿੱਚ ਵੀ ਇਨਸਾਨ ਹੈ ਜਿਹੜਾ ਦੂਸਰੇ ਦੀ ਮੱਤ ਅਨਮੱਤ ਉੱਤੇ ਜਦੋਂ ਤੁਰਦਾ ਹੈ ਫਿਰ ਧੋਖਾ ਖਾਂਦਾ ਹੈ। ਤੀਸਰੀ ਹੈ ਸੰਗਤ ਜੀਓ ਮਨਮਤ, ਮਨ ਦੇ ਪਿੱਛੇ ਤੁਰਨਾ, ਜੋ ਮਨ ਨੇ ਕਹਿਤਾ ਉਹੀ ਮੰਨ ਲੈਣਾ।
ਪਰ ਮਨ ਹੈ ਜਿਹੜਾ, ਇੱਥੇ ਵੀ ਅੱਜ ਦਾ ਜੋ ਪਾਵਨ ਸ਼ਬਦ ਹੈ, ਪਹਿਲਾਂ ਮਨ ਦੀ ਗੱਲ ਕੀਤੀ ਪਾਤਸ਼ਾਹ ਜੀ ਨੇ। ਮਨ ਦੀ ਗਤੀ ਕਿਤਨੀ ਤੀਵਰ ਹੈ, ਇਹ ਮਿੰਟਾਂ ਸਕਿੰਟਾਂ ਦੇ ਵਿੱਚ ਹੁਣ ਹੀ ਤੁਸੀਂ ਕਹੋ ਦੇਸ਼ ਦਾ ਭ੍ਰਮਣ ਕਰ ਆਏਗਾ। ਇਤਨਾ ਮਨ ਪ੍ਰਬਲ ਹੈ, ਇਤਨਾ ਮਨ ਤੇਜ਼ ਹੈ, ਪੂਰੇ ਵਰਲਡ ਦਾ ਇਹ ਗੇੜਾ ਲਾਏ ਆਉਂਦਾ ਹੈ, ਇਤਨੀ ਮਨ ਦੀ ਤੇਜ਼ ਗਤੀ ਹੈ। ਮਨ ਚੰਚਲ ਹੈ। ਚੰਚਲਤਾ ਕਿਹਨੂੰ ਕਿਹਾ ਜਾਂਦਾ ਹੈ? ਜੋ ਚੱਲ ਰਿਹਾ ਹੈ, ਇਹ ਸ੍ਰਿਸ਼ਟੀ ਚੱਲ ਰਹੀ ਹੈ, ਕੁਦਰਤ ਚੱਲ ਰਹੀ ਹੈ, ਦਰਿਆ ਚੱਲ ਰਹੇ ਨੇ, ਬੰਦੇ ਦੀ ਜ਼ਿੰਦਗੀ ਭੱਜੀ ਜਾ ਰਹੀ ਹੈ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਇਹ ਤੁਰਿਆ ਜਾ ਰਿਹਾ ਹੈ ਸਮਾਂ, ਇਹ ਮਨ ਵੀ ਭੱਜਿਆ ਜਾਂਦਾ ਹੈ। ਦਿਨ ਰਵ ਚੱਲੈ ਨਿਸ ਸਸ ਚੱਲੈ ਤਾਰਿਕਾ ਲੱਖ ਪਲੋਏ, ਮੁਕਾਮ ਉਹੀ ਏਕ ਹੈ ਨਾਨਕਾ ਸੱਚ ਬਗੋਏ। ਸੂਰਜ ਚੱਲ ਰਿਹਾ ਹੈ, ਚੰਦਰਮਾ ਚੱਲ ਰਿਹਾ ਹੈ, ਰੁਕ ਨਹੀਂ ਰਹੇ, ਆਪੋ ਆਪਣੀਆਂ ਡਿਊਟੀਆਂ ਕਰ ਰਹੇ ਨੇ, ਚੱਲ ਰਹੇ ਨੇ। ਚੰਦਰਮਾ, ਪਾਣੀ, ਅੱਗ ਸਭ ਚੱਲ ਰਿਹਾ, ਸੰਸਾਰ ਤੁਰਦਾ ਜਾ ਰਿਹਾ, ਸਰੀਰ ਬਿਰਧ ਹੁੰਦਾ ਜਾਂਦਾ, ਜਵਾਨੀ ਆਈ, ਬੁਢਾਪਾ ਆਇਆ, ਬੁਢਾਪਾ ਬੁੱਢਾ ਹੋ ਗਿਆ ਤੇ ਹੁਣ ਮੌਤ ਵਾਜਾਂ ਮਾਰਦੀ ਹੈ, ਸਭ ਚੱਲ ਰਿਹਾ ਹੈ। ਇਹ ਚੰਚਲ ਹੈ। ਤੇ ਨਿਹਚਲ ਕੌਣ ਹੈ? ਨਿਹਚਲ ਇੱਕੋ ਮੁਕਾਮ ਉਹੀ ਏਕ ਹੈ। ਨਿਹਚਲ ਵਾਹਿਗੁਰੂ ਹੈ, ਸੱਚਾ ਵਾਹਿਗੁਰੂ ਹੈ ਜਿਹੜਾ ਨਿਹਚਲ ਹੈ। ਉਹ ਨਿਹਚਲ ਦੇ ਨਾਲ ਜਿਹੜਾ ਅਚਲ ਹੈ, ਸਤ ਹੈ ਜਿਹੜਾ, ਸੋ ਇਹ ਮਨ ਉਹਦੇ ਨਾਲ ਜੁੜੇਗਾ ਜਦੋਂ ਆਪ ਨਿਹਚਲ ਹੋਏਗਾ, ਚੰਚਲਤਾਈਆਂ ਛੱਡੇਗਾ। ਨਿਹਚਲ ਦੇ ਨਾਲ ਜੁੜਨ ਵਾਸਤੇ ਬੰਦਿਆ ਤੇਰੇ ਮਨ ਨੂੰ ਵੀ ਚੰਚਲਤਾ ਛੱਡਣੀ ਪੈਣੀ ਹੈ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਮਨ ਮਤ, ਇੱਕ ਮਨ ਮਤ ਹੁੰਦਾ ਜਿਹੜਾ ਮਨ ਦੇ ਪਿੱਛੇ ਤੁਰਦਾ ਹੈ। ਦੁਰ ਚੌਥੀ ਹੈ ਦੁਰਮਤ। ਦੁਰਮਤ ਹੁੰਦੀ ਹੈ ਭੈੜੀ ਮੱਤ, ਝੂਠੀਆਂ, ਚੋਰੀਆਂ, ਠੱਗੀਆਂ, ਯਾਰੀਆਂ, ਬੁਰਿਆਈਆਂ ਕਮਾਉਣੀਆਂ, ਇਹ ਦੁਰਮਤ ਹੈ। ਸੋ ਚਾਰ ਤਰ੍ਹਾਂ ਦੀ ਮੱਤ ਮੰਨੀ ਗਈ ਹੈ। ਸੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਹੇ ਮਨਾ, ਤੂੰ ਕਿਹੜੀ ਮੱਤ ਲੈ ਲਈ ਹੈ? ਕੌਣ ਕਿਹੜੀ ਕੁਮਤ ਤੈ ਲੀਨੀ, ਤੂੰ ਕਿਹੜੀ ਮੱਤ ਦਾ ਧਾਰਨੀ ਹੋ ਗਿਆ ਹੈ? ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨੈ ਕੀਨੀ।
ਪਰਧਾਰਾ ਹੁੰਦਾ ਪਰਾਈ ਇਸਤਰੀ ਦਾ ਸੰਗ ਕਰਨਾ। ਨਿੰਦਿਆ, ਝੂਠ ਬੋਲਣਾ, ਜੇ ਫੁੱਲ ਹੈ ਤੇ ਫੁੱਲ ਨੂੰ ਕੰਡਾ ਦੱਸਣਾ, ਦੋ ਹੈ ਦੋ ਨੂੰ ਇੱਕ ਦੱਸਣਾ, ਚਾਰ ਹੈ ਚਾਰ ਨੂੰ ਦੋ ਦੱਸਣਾ, ਇਹ ਨਿੰਦਿਆ ਹੈ। ਘਟਾ ਕੇ ਉਹਦੇ ਗੁਣਾਂ ਨੂੰ ਘਟਾ ਕੇ ਦੱਸਣਾ, ਕੋਲੋਂ ਗੱਲਾਂ ਲਾ ਕੇ ਦੱਸਣਾ, ਇਹ ਨਿੰਦਿਆ ਹੈ। ਰਸ ਰਚਿਓ, ਤੈਨੂੰ ਇਹਨਾਂ ਦਾ ਰਸ ਹੈ ਜਿਹੜਾ ਆਉਣ ਲੱਗ ਪਿਆ ਹੈ। ਰਾਮ ਭਗਤ ਨੈ ਕੀਨੀ, ਜਿਹਦੇ ਕਰਕੇ ਤੈਨੂੰ ਹੁਣ ਹਰੀ ਨਾਮ ਦਾ ਰਸ ਹੈ ਉਹ ਵਿਸਰ ਗਿਆ ਹੈ। ਕਿਉਂਕਿ ਜਦੋਂ ਬੰਦੇ ਨੂੰ ਇਹ ਰਸ, ਸੰਸਾਰੀ ਰਸ, ਨਿੰਦਿਆ ਦਾ, ਪਰਾਏ ਸੰਗ ਦਾ ਰਸ ਹੋਣ ਲੱਗ ਜਾਵੇ ਤੇ ਪਰਮੇਸ਼ਰ ਦਾ ਪੰਧੀ ਰਸਤਾ ਹੈ ਜਿਹੜਾ ਭੁੱਲ ਜਾਂਦਾ ਹੈ। ਰਾਮ ਭਗਤ ਨੇ ਕੀਨੀ, ਰੱਬ ਦੀ ਭਗਤੀ ਨਾਲੋਂ ਟੁੱਟ ਜਾਂਦਾ ਹੈ। ਕਿਉਂ? ਰਸਤਾ ਭਟਕ ਗਿਆ ਹੈ। ਗਿਆਨ ਜਿੱਥੋਂ ਮਿਲਣਾ ਸੀ ਉਹ ਰਸਤਾ ਛੱਡ ਕੇ ਅਗਿਆਨੀ ਵਾਲਾ ਰਸਤਾ ਹੈ ਜਿਹੜਾ ਤੂੰ ਚੁਣ ਲਿਆ ਹੈ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਿਨ, ਜਿਹੜਾ ਮੁਕਤੀ ਦਾ ਰਸਤਾ ਸੀ, ਸੁਤੰਤਰ ਕਰਨ ਵਾਲਾ ਰਸਤਾ, ਮੁਕਤ ਕਿਹਾ ਜਾਂਦਾ ਹੈ ਸੁਤੰਤਰਤਾ, ਪੰਥ ਕਿਹਾ ਜਾਂਦਾ ਰਸਤੇ ਨੂੰ, ਜਾਣਿਓ ਤੈ ਨਾਹਿਨ, ਜਿਹਦੇ ਕਰਕੇ ਤੂੰ ਪਰਾਇਆਂ ਸੰਗਾਂ ਕਰਕੇ, ਨਿੰਦਿਆ ਕਰਕੇ, ਈਰਖਾ ਕਰਕੇ, ਦਵੈਸ਼ ਕਰਕੇ, ਹੋਰਾਂ ਰਸਾਂ ਕਰਕੇ ਤੈਨੂੰ ਰੱਬ ਦਾ ਰਸਤਾ ਹੈ ਪੰਥ ਜਾਣਿਓ ਤੈ ਨਾਹਿਨ, ਉਹ ਰਸਤਾ ਭੁੱਲ ਗਿਆ। ਕਿੱਥੇ ਲੱਗ ਗਿਆ? ਧਨ ਜੋਰਨ ਕੋ ਧਾਇਆ, ਧਨ ਜੋੜਨ ਵਿੱਚ ਲੱਗ ਗਿਆ ਹੈ। ਤੇ ਇਹ ਧਨ ਫਿਰ ਨਿਭਦਾ ਵੀ ਨਹੀਂ। ਅਸਲੀ ਧਨ ਹੈ ਜਿਹੜਾ ਉਹ ਨਾਮ ਦਾ ਹੈ, ਉਹ ਤੇਰੇ ਨਾਲ ਨਿਭੂਗਾ। ਰਾਮ ਨਾਮ ਉਰ ਮੈਂ ਗਇਓ ਜਾ ਕੈ ਸਮ ਨਹੀਂ। ਰਾਮ ਨਾਮ ਉਰ ਹਿਰਦੇ ਵਿੱਚ ਗਇਓ, ਹਿਰਦੇ ਵਿੱਚ ਵਸਿਆ, ਉਹਦੇ ਵਰਗੀ ਰੀਸ ਨਹੀਂ, ਸਮ ਨਹੀਂ ਕੋਈ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਅੰਤ ਦੇ ਸਮੇਂ ਕਿਸੇ ਨੇ ਤੇਰੇ ਨਾਲ ਨਹੀਂ ਖੜਨਾ। ਧੰਨ ਹੋ ਗਿਆ ਜਿਹੜੀਆਂ ਬੁਰਾਈਆਂ ਦੇ ਰਸਤੇ ਤੂੰ ਤੁਰਿਆ ਹੈ। ਕਰ ਪਰਪੰਚ ਬਹੁ ਧਨ ਲਿਆਵੈ, ਸੁਤ ਦਾਰਾ ਪੇ ਆਣ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਇਹ ਧਨ ਹੈ, ਸੰਗੀ ਸਾਥੀ ਹੈ। ਪਾਤਸ਼ਾਹ ਕਹਿੰਦੇ ਸੰਗ ਸਖਾ ਸਭ ਤਜ ਗਏ, ਕਉ ਨਾ ਨਿਭਿਓ। ਕੋਈ ਨਹੀਂ ਨਿਭਦਾ ਸਾਥੀ, ਉਹ ਸਾਥੀ ਸੱਚਾ ਹੈ। ਅੰਤ ਸੰਗ ਕਾਹੂ ਨਹੀਂ ਦੀਨਾ, ਇਹ ਰਸਤੇ ਤੇ ਜਿਹੜੇ ਤੁਰਿਆ ਹੈ ਕਿਸੇ ਨੇ ਸਾਥ ਨਹੀਂ ਦੇਣਾ।
ਧਰਮ ਦਾ ਪਾਂਧੀ ਬਣ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ। ਨਾ ਤੂੰ ਕੋਈ ਜਪ ਕੀਤਾ, ਨਾ ਤਪ ਕੀਤਾ, ਨਾ ਸੇਵਾ ਕੀਤੀ ਹੈ, ਸੰਜਮ ਰੱਖਿਆ ਨਹੀਂ, ਗੁਰੂ ਦੇ ਭਾਣੇ ਵਿੱਚ ਚੱਲਿਆ ਨਹੀਂ। ਸੇਵਾ ਸਾਧਨਾ ਜਾਣਿਆ ਹਰ ਰਾਇਆ। ਸੇਵਾ ਕਿਹਦੀ ਹੁੰਦੀ ਹੈ? ਸੇਵਾ ਕਰਨੀ ਹੈ ਗੁਰਸਿੱਖਾਂ ਦੀ, ਜਗਤ ਵਿੱਚ ਰਹਿੰਦਿਆਂ ਲੋਕਾਂ ਦੀ, ਲੋਕ ਭਲਾਈ ਦੀ ਸੇਵਾ। ਰੱਬ ਦੀ ਸੇਵਾ ਥੋੜ੍ਹੀ ਨਾ ਹੁੰਦੀ ਹੈ। ਸੇਵਾ ਉਹਦੀ ਹੁੰਦੀ ਹੈ ਜਿਹੜਾ ਕਮਜ਼ੋਰ ਹੋਵੇ। ਇਹਦਾ ਮਤਲਬ ਰੱਬ ਕਮਜ਼ੋਰ ਹੈ? ਨਹੀਂ, ਉਹ ਸਮਰੱਥ ਸਤਿਗੁਰੂ ਹੈ, ਦਾਤਾ ਹੈ। ਤੁਸੀਂ ਵੇਖਿਆ ਹੋਵੇਗਾ ਕਮਜ਼ੋਰ ਦੀ ਹਮੇਸ਼ਾ ਸੇਵਾ ਹੁੰਦੀ ਹੈ। ਇੱਕ ਮਾਂ ਹੈ, ਆਪਣੇ ਬੱਚੇ ਦੀ ਸੇਵਾ ਕਰਦੀ ਹੈ, ਮਾਂ ਪਿਓ ਸੇਵਾ ਕਰਦੇ ਨੇ, ਕਿਉਂ? ਛੋਟਾ ਹੈ, ਕਮਜ਼ੋਰ ਹੈ, ਉਸ ਨੂੰ ਆਹਾਰ ਦਿੰਦੀ ਹੈ, ਖਾਣਾ ਦਿੰਦੀ ਹੈ, ਕੱਪੜੇ ਦਿੰਦੀ ਹੈ, ਕਮਜ਼ੋਰ ਹੈ। ਇਹ ਤੇ ਨਹੀਂ ਕਿ ਹੁਣ ਬੱਚਾ ਮਾਂ ਪਿਓ ਦੀ ਸੇਵਾ ਕਰੇ, ਛੋਟਾ ਹੈ, ਨਹੀਂ। ਸੋ ਜਿਹੜੀ ਸੇਵਾ ਹੈ ਹਮੇਸ਼ਾ ਕਮਜ਼ੋਰ ਦੀ ਹੁੰਦੀ ਹੈ। ਸੋ ਸਤਿਗੁਰੂ ਪਾਤਸ਼ਾਹ ਤੇ ਸਾਡੀ ਸੇਵਾ ਕਰ ਰਹੇ ਨੇ, ਸਾਨੂੰ ਖਾਣ ਨੂੰ ਕੱਪੜੇ ਦੇ ਰਹੇ ਨੇ। ਜੀਉ ਪਿੰਡ ਜਿਨ੍ਹਾਂ ਨੇ ਸਾਜਿਆ ਹੈ, ਆ ਜੀਉ ਪਿੰਡ ਸਾਜਿਆ, ਦਿੱਤਾ ਪਹਿਨਣ ਖਾਣ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ, ਆ ਜਿਹਨੇ ਕੱਪੜੇ ਦਿੱਤੇ, ਖਾਣ ਨੂੰ ਵਸਤਾਂ ਦਿੱਤੀਆਂ, ਉਹ ਤਾਂ ਸਾਡੀ ਸੇਵਾ ਕਰ ਰਿਹਾ ਹੈ, ਅਸੀਂ ਰੱਬ ਦੀ ਸੇਵਾ ਨਹੀਂ ਕਰ ਸਕਦੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਸੇਵਾ ਕਰਨੀ ਹੈ ਲੋਕ ਭਲਾਈ ਦੀ ਕਰਨੀ ਹੈ, ਲੋਕਾਂ ਦੀ ਕਰਨੀ ਹੈ, ਗੁਰਸਿੱਖਾਂ ਦੀ ਕਰਨੀ ਹੈ। ਸਿਮਰਨ ਰੱਬ ਦਾ ਕਰਨਾ ਹੈ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਾ ਤੂੰ ਭਗਤੀ ਕੀਤੀ ਹੈ, ਨਾ ਗੁਰਾਂ ਦੀ ਗੁਰਾਂ ਦੇ ਜਨਾਂ ਦੀ ਸੰਗਤ ਕੀਤੀ ਹੈ, ਨਾ ਗੁਰੂ ਦੀ ਸੰਗਤ ਕੀਤੀ ਹੈ। ਨੈ ਸੇਵਿਓ ਨੈ ਉਪਜਿਓ ਕਛ ਗਿਆਨਾ, ਤੇ ਗਿਆਨ ਭਾਲਦਾ ਹੈ, ਗਿਆਨ ਨਾ ਗੱਲੀ ਢੂੰਢੀਐ, ਕਥਨਾ ਕਰੜਾ ਕਰਮ ਮਿਲੈ ਤਾਂ ਪਾਈਐ, ਹਿਕਮਤ ਹੁਕਮ ਖੁਆਰ। ਸੋ ਸਤਿਗੁਰੂ ਪਾਤਸ਼ਾਹ ਗਿਆਨ ਲੈਣਾ ਸੀ, ਉਹ ਚੀਜ਼ ਜਿੱਥੋਂ ਗਿਆਨ ਮਿਲਣਾ ਸੀ ਉਹ ਰਸਤਾ ਤੂੰ ਛੱਡ ਕੇ ਅਗਿਆਨ ਵਾਲਾ ਰਸਤਾ ਚੁਣ ਲਿਆ, ਜਿਹਦੇ ਕਰਕੇ ਘਟ ਹੀ ਮਾਹੇ ਨਿਰੰਜਨ ਤੇਰੈ ਤੈ ਖੋਜਤ ਉਦਿਆਨਾ। ਰਸਤਾ ਭਟਨ ਕਰ ਭਗਟ ਤੂੰ ਭਟਕ ਗਿਆ, ਜਿਹਦੇ ਕਰਕੇ ਤੂੰ ਜੰਗਲਾਂ ਵਿੱਚ ਲੱਭਦਾ ਫਿਰਦਾ ਪਿਆ, ਹੋਰ ਕਿਤੇ ਮੂੰਹ ਮਾਰਦਾ ਪਿਆ ਹੈ। ਇੱਕ ਰਸਤਾ ਨਹੀਂ ਚੁਣਿਆ, ਅਨੇਕਾਂ ਰਸਤਿਆਂ ਦਾ ਪਾਂਧੀ ਹੋਣ ਕਰਕੇ ਤੇਰੀ ਭਟਕਣਾ ਖਤਮ ਨਹੀਂ ਹੋਈ, ਭਟਕਦਾ ਰਿਹਾ ਹੈ।
ਅਗਲੀ ਪੰਕਤੀ ਹੈ ਇਹਦੇ ਨਾਲ ਹੀ, ਬਹੁਤ ਜਨਮ ਭਰਮਤ ਤੈ ਹਾਰਿਓ। ਮਨਾ ਕਿੰਨੀਆਂ ਜੂਨਾਂ ਭਟਕ ਆਇਆ ਜਿਹਦੇ ਕਰਕੇ ਰਸਤਾ ਭਟਕਣ ਕਰਕੇ। ਘਟ ਹੀ ਮਾਹੇ ਨਿਰੰਜਣ ਤੇਰੈ। ਘਟ ਕਹਿੰਦੇ ਨੇ ਹਿਰਦੇ ਨੂੰ, ਮਾਹੇ ਵਿੱਚ, ਨਿਰੰਜਨ ਜਿਹੜਾ ਕਾਲਖ ਤੋਂ ਰਹਿਤ ਹੈ। ਤੁਸੀਂ ਵੇਖਿਆ ਹੋਵੇਗਾ ਜਿਹੜੇ ਜੋਗੀ ਹੁੰਦੇ ਨੇ ਉਹ ਕਹਿੰਦੇ ਨੇ ਅਲਖ ਨਿਰੰਜਨ ਅਲਖ ਨਿਰੰਜਨ, ਉੱਚੀ ਉੱਚੀ ਗਾਉਂਦੇ ਜਾਂਦੇ ਨੇ। ਅਲਖ ਮਤਲਬ ਜਿਹੜਾ ਲਖਿਆ, ਜਿਹਦਾ ਪਾਰਾਵਾਰ ਕੋਈ ਨਹੀਂ। ਨਿਰੰਜਨ ਹੁੰਦਾ ਜਿਹੜਾ ਕਾਲਕ ਤੋਂ ਕਾਲਖ ਤੋਂ ਰਹਿਤ ਹੈ, ਜਿਹਨੂੰ ਕੋਈ ਦਾਗ ਨਹੀਂ ਲੱਗਦਾ। ਪਾਤਸ਼ਾਹ ਜੀ ਕਹਿੰਦੇ ਘਟ ਹੀ ਮਾਹੇ, ਉਹ ਤਾਂ ਤੇਰੇ ਹਿਰਦੇ ਵਿੱਚ ਹੈ। ਰਵਿੰਦਰਨਾਥ ਟੈਗੋਰ ਤੁਰਿਆ ਜਾ ਰਿਹਾ, ਕੀ ਵੇਖਦਾ ਅੱਜ ਨਿਗਾਹ ਕਿੱਥੇ ਪਈ ਹੈ? ਇੱਕ ਕਬਾੜ ਤੇ ਇੱਕ ਰੂੜੀ ਉੱਤੇ ਨਿਗਾਹ ਪਈ ਉਹਦੀ, ਜਿੱਥੇ ਕਬਾੜ ਸਿੱਟਿਆ ਹੈ ਉੱਥੇ ਸੂਰਜ ਦੀਆਂ ਕਿਰਨਾਂ ਪੈ ਰਹੀਆਂ ਨੇ, ਉਹ ਵੇਖ ਕੇ ਨੱਚਣ ਲੱਗ ਪਿਆ। ਉਹ ਨਾਲ ਦੇ ਚੇਲੇ ਪੁੱਛਦੇ ਨੇ ਕੀ ਹੋਇਆ? ਕਿਉਂਕਿ ਜਦੋਂ ਰਵਿੰਦਰਨਾਥ ਟੈਗੋਰ ਨੂੰ ਕੋਈ ਕਵਿਤਾ, ਕੋਈ ਸ਼ਾਇਰ ਯਾਦ ਆਉਂਦਾ ਸੀ, ਨੱਚਣ ਕੁੱਦਣ ਲੱਗ ਜਾਂਦਾ ਸੀ, ਟੱਪਣ ਲੱਗ ਜਾਂਦਾ ਸੀ। ਚੇਲਿਆਂ ਨੇ ਪੁੱਛਿਆ ਕੀ ਹੋਇਆ ਜੀ? ਕਹਿਣ ਲੱਗੇ ਕਿ ਮੈਨੂੰ ਇੱਕ ਚੀਜ਼ ਲੱਭੀ ਹੈ ਜਿਹਦਾ ਮੇਰੇ ਮਨ ਦੇ ਵਿੱਚ ਬੜੇ ਚਿਰਾਂ ਤੋਂ ਇੱਕ ਸੰਸਾ ਬਣਿਆ ਹੋਇਆ ਸੀ, ਇੱਕ ਭਰਮ ਬਣਿਆ ਹੋਇਆ ਸੀ। ਚੇਲਿਆਂ ਨੇ ਪੁੱਛਿਆ ਕੀ ਲੱਭ ਗਿਆ ਤੁਹਾਨੂੰ? ਕਹਿੰਦੇ ਵੇਖੋ ਉਹ ਕਬਾੜ ਹੈ, ਰੂੜੀ ਹੈ, ਉਹਦੇ ਉੱਤੇ ਸੂਰਜ ਦੀ ਕਿਰਨ ਪੈ ਰਹੀ ਹੈ, ਪਰ ਸੂਰਜ ਤੇ ਨਹੀਂ ਮੈਲਾ ਹੋਇਆ। ਆਖੋ ਸਤਨਾਮ ਸ਼੍ਰੀ। ਸੂਰਜ ਨਹੀਂ ਮੈਲਾ ਹੋਇਆ, ਬੇਕਰ ਬੇਸ਼ੱਕ ਉਹਦੇ ਕਿਰਨਾਂ ਪੈ ਰਹੀਆਂ ਨੇ ਪਰ ਸੂਰਜ ਮੈਲਾ ਨਹੀਂ ਹੋਇਆ। ਇਸੇ ਤਰ੍ਹਾਂ ਰਵਿੰਦਰਨਾਥ ਟੈਗੋਰ ਕਹਿੰਦਾ ਹੈ, ਕਹਿੰਦਾ ਮੇਰੀ ਇੱਕ ਕੁਐਸਚਨ ਦਾ, ਮੇਰੇ ਇੱਕ ਭਰਮ ਦਾ ਭੁਲੇਖਾ ਜਿਹੜਾ ਦੂਰ ਹੋ ਗਿਆ, ਉਹ ਵਾਕਈ ਵਾਹਿਗੁਰੂ ਮੇਰੇ ਅੰਦਰ ਹਿਰਦੇ ਵਿੱਚ ਹੈ। ਬਸ ਇੱਕ ਉਹ ਨਿਰੰਜਨ ਹੈ, ਕਾਲਕ ਤੋਂ ਰਹਿਤ ਹੈ, ਉਹ ਇਸ ਗੰਦੇ ਸਰੀਰ ਵਿੱਚ ਰਹਿੰਦਿਆਂ ਹੋਇਆਂ ਵੀ ਨਿਰਮਲ ਹੈ। ਉਹ ਇਸ ਗੰਦੇ ਸਰੀਰ ਹੈ। ਉਹ ਸਰੀਰ ਕੀ ਹੈ? ਗੰਦਗੀ ਦਾ ਘਰ ਹੈ। ਨੱਕ ਚੋਂ ਕੀ ਆਉਂਦਾ ਹੈ? ਅੱਖਾਂ ਚੋਂ ਕੀ ਆਉਂਦਾ ਹੈ? ਮੂੰਹ ਚੋਂ ਕੀ ਆਉਂਦਾ ਹੈ? ਇਹ ਪਵਿੱਤਰ ਤਾਂ ਹੈ ਜੇ ਗੁਰੂ ਦੇ ਸ਼ਬਦ ਨਾਲ ਜੁੜੇਗਾ, ਗੁਰੂ ਦੀ ਬਾਣੀ ਦੇ ਨਾਲ ਜੁੜੇਗਾ। ਜਿਹੜਾ ਸਤਿਗੁਰੂ ਆ ਤਾਂ ਨਿਰਲੇਪ ਹੈ, ਨਿਰੰਜਨ ਹੈ, ਕਾਲਖ ਤੋਂ ਰਹਿਤ ਹੈ, ਦਾਗ ਤੋਂ ਰਹਿਤ ਹੈ, ਉਹਦਾ ਨਾਮ ਕਾਲਖ ਤੋਂ ਰਹਿਤ ਹੈ। ਉਹ ਰਹਿੰਦਾ ਸਾਰਿਆਂ ਦੇ ਮਨਾਂ ਵਿੱਚ ਹੈ। ਘਟ ਘਟ ਮੈਂ ਹਰ ਜੂ ਵਸੈ ਸੰਤਨ ਕਹਿਓ।
ਸਭ ਦੇ ਹਿਰਦੇ ਵਿੱਚ ਘਟ ਘਟ ਵਿੱਚ ਵਾਹਿਗੁਰੂ ਹੈ, ਪਰ ਨਿਰਲੇਪ ਹੈ। ਤੂੰ ਕਿੱਥੇ ਲੱਭ ਰਿਹਾ ਹੈ? ਬਾਹਰ ਲੱਭਦਾ ਫਿਰਦਾ ਹੈ। ਬਾ ਬਾਹਰ ਟੋਲੈ ਸੋ ਭਰਮ ਭੁਲਾਈ, ਬਾਹਰ ਲੱਭੇਗਾ ਭਰਮਾਂ 'ਚ ਪਏਗਾ। ਥਿਰ ਕਰ ਬੈਸੋ ਸਤਿਗੁਰ ਤੁਮਰੇ, ਉਹਨੂੰ ਨਿਜ ਘਰ ਵਿੱਚ ਲੱਭ, ਵਾਸਾ ਪਾ ਉਹਦਾ। ਘਟ ਹੀ ਮਾਹੇ ਨਿਰੰਜਨ ਤੇਰੈ ਤੈ ਖੋਜਤ ਉਦਿਆਨਾ। ਫਰੀਦ ਸਾਹਿਬ ਵਰਗੇ ਮਹਾਂਪੁਰਸ਼ਾਂ ਨੇ ਕਹਿ ਦਿੱਤਾ, ਜੰਗਲ ਜੰਗਲ ਬਣ ਕੰਡਾ ਮੋੜੈ, ਕੀ ਮੂਰਖਤਾਈਆਂ ਨਾਲ ਗੱਲਾਂ ਕਰੀ ਜਾਂਦਾ ਹੈ, ਕੰਡਿਆਂ ਨੂੰ ਮੋੜਦਾ ਫਿਰਦਾ, ਬਨਸਪਤੀ ਮਿੱਧਦਾ ਫਿਰਦਾ, ਬਾਹਰ ਲੱਭਣ ਨਹੀਂ, ਬਾਹਰ ਲੱਭਣ ਤੁਰਿਆ, ਬਾਹਰ ਲੱਭ ਨਹੀਂ, ਰੱਬ ਨਹੀਂ ਲੱਭਣ ਲੱਗਾ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਉਹ ਤੇਰੇ ਨਾਲ ਹੈ, ਤੇਰੇ ਅੰਦਰ ਹੈ। ਬਹੁਤ ਜਨਮ ਪਰਮਤ ਤੈ ਹਾਰਿਓ, ਪਰ ਉਹ ਰਸਤੇ ਤੇ ਤੁਰਿਆ ਨਹੀਂ, ਭਟਕਣਾ ਪੱਲੇ ਪੈ ਗਈ ਜਨਮਾਂ ਜਮਾਂਤਰਾਂ ਦੀ। ਕਤ ਕੀ ਮਾਈ ਬਾਪ ਕਤ ਕੇਰਾ, ਕਿਦੂ ਥਾਵੋ ਹਮ ਆਏ। ਅਗਨ ਬਿੰਬ ਜਲ ਭੀਤਰ ਨਿਪਜੈ ਕਾਹੇ ਕੰਮ ਉਪਾਏ। ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ ਕਹੇ ਨਾ ਜਾਣੀ ਔਗਣ ਮੇਰੇ। ਕੇਤੇ ਰੁੱਖ ਬਿਰਖ ਹਮ ਚੀਨੇ ਕੇਤੇ ਪਸ਼ੂ ਉਪਾਏ। ਕੇਤੇ ਨਾਗ ਕੁੱਲੀ ਮੈਂ ਆਏ ਕੇਤੇ ਪੰਖ ਉਡਾਏ। ਉਹ ਮਨਾ ਕੀ ਕੀ ਬਣਿਆ ਤੈਨੂੰ ਯਾਦ ਨਹੀਂ, ਪਰ ਮਹਾਰਾਜ ਕਹਿੰਦੇ ਹਨ ਬਹੁਤ ਜਨਮ ਭਰਮਤ ਤੈ ਹਾਰਿਓ, ਹੁਣ ਤੇ ਹਾਰ ਗਿਆ ਹੈ ਤੂੰ, ਹਾਰ ਗਿਆ ਹੈ, ਇੰਨੀਆਂ ਭਟਕਣਾ ਤੇਰੇ ਪੱਲੇ ਪਈਆਂ ਨੇ ਜਨਮਾਂ ਜਮਾਂਤਰਾਂ ਦੀਆਂ। ਅਸਥਿਰ ਮਤ ਨਹੀਂ ਪਾਈ, ਹਲੇ ਵੀ ਟਾਈਮ ਹੈ, ਜੁੜ ਜਾ। ਉਹ ਮੁਕਾਮ ਜਿਹੜਾ ਨਿਹਚਲ ਹੈ, ਅਸਥਿਰ ਹੈ, ਜਿਹੜਾ ਸੱਚ ਹੈ ਜਿਹੜੀ ਚੀਜ਼, ਉਹਦੇ ਨਾਲ ਹਲੇ ਵੀ ਜੁੜ ਜਾ, ਤੇਰੇ ਕੋਲ ਟਾਈਮ ਹੈ। ਹਲੇ ਵੀ ਤੂੰ ਗੁਰੂ ਵਾਲੀ ਮੱਤ ਧਾਰਨ ਨਹੀਂ ਕੀਤੀ, ਧੋਖੇ 'ਚ ਰਹੇਗਾ। ਗੁਰੂ ਵਾਲੀ ਮੱਤ ਲੈ, ਅਸਥਿਰ ਮੱਤ ਨਹੀਂ ਪਾਈ। ਕਦੋਂ ਤੱਕ ਬਿਨਾਂ ਗੁਰੂ ਦੀ ਮੱਤ ਤੋਂ, ਬਿਨਾਂ ਭਰਵਾਸੇ ਤੋਂ, ਬਿਨਾਂ ਓਟ ਆਸਰੇ ਤੋਂ ਭਟਕਦਾ ਰਹੇਗਾ? ਮਾਨਸ ਦੇਹ ਪਾਏ ਪਦ ਹਰ ਭਜ। ਆ ਮਾਨਸ ਦੇਹੀ ਤੈਨੂੰ ਮਿਲੀ ਹੈ, ਜਾਨਵਰ ਨਹੀਂ ਬੋਲ ਸਕਦੇ, ਉਹਨਾਂ ਦੇ ਮੂੰਹ ਨਹੀਂ ਲੱਗੇ ਹੋਏ। ਚਾਰ ਪਾਂਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ, ਕਿਵੇਂ ਗਾਏਗਾ ਜਦੋਂ ਦੋ ਸਿੰਗ ਤੇਰੇ ਸਿਰ ਤੇ ਲੱਗ ਗਏ? ਆ ਮੁਖ ਹੈ ਜਿਹੜਾ ਤੇਰਾ ਇਹ ਗੂੰਗਾ ਹੋ ਗਿਆ।
ਕੁੱਤੇ ਦੀ ਆਵਾਜ਼ ਸੁਣੀ ਹੈ? ਉਹ ਥੋੜ੍ਹੀ ਨਾ ਬੋਲਦਾ ਹੈ। ਗਧੇ ਦੀ ਕਿੰਨੀਆਂ ਜੂਨਾਂ ਨੇ, ਬੋਲ ਨਹੀਂ ਸਕਦੇ। ਬੰਦਿਆ, ਤੇਰੇ ਕੋਲ ਰਸਨਾ ਹੈ, ਜ਼ੁਬਾਨ ਹੈ, ਦਿਮਾਗ ਹੈ। ਮਾਨਸ ਦੇਹ ਪਾਏ ਪਦ, ਵਾਹਿਗੁਰੂ ਦਾ ਸਿਮਰਨ ਕਰਕੇ ਉਹ ਪਦ ਪਾ। ਹਰ ਭਜ, ਉਹਨੂੰ ਸਿਮਰਨ ਕਰ, ਯਾਦ ਕਰ, ਨਾਨਕ ਬਾਤ ਬਤਾਈ। ਇਹ ਰਸਤਾ, ਇਹ ਬਾਤ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੈਨੂੰ ਸਮਝਾ ਰਹੇ ਨੇ। ਸੱਜਣਾ, ਜੇ ਤੈਨੂੰ ਮਾਨਸ ਦੇਹੀ ਮਿਲੀ ਹੈ ਤਾਂ ਕੰਮ ਕਰ, ਉਹਦਾ ਸਿਮਰਨ ਕਰਨਾ ਸ਼ੁਰੂ ਕਰ ਦੇ, ਉੱਚਾ ਪਦ ਹਾਸਲ ਕਰ ਲੈ, ਨਹੀਂ ਤੇ ਭਟਕਣਾ ਤੇਰੀ ਖਤਮ ਨਹੀਂ ਹੋਣੀ। ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ। ਨਹੀਂ ਤੇ ਖਤਮ ਨਹੀਂ ਹੋਣੀ, ਇਹ ਜਨਮਾਂ ਜਮਾਂਤਰਾਂ ਦਾ ਗੇੜ ਚੱਲਦਾ ਰਹਿਣਾ ਹੈ। ਸੋ ਇਹ ਬਾਤ, ਇਹ ਰਸਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੱਸਦੇ ਹਨ ਕਿ ਭਾਈ ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਗੁਰੂ ਦੀ ਸ਼ਰਨ ਪੈ ਜਾ, ਗੁਰੂ ਦੀ ਭਗਤੀ ਵੱਲ ਤੁਰ ਪਾ, ਇਹੀ ਤੇਰਾ ਕਾਜ ਹੈ, ਇਹੀ ਤੇਰਾ ਮਨੋਰਥ ਹੈ। ਭਈ ਪ੍ਰਾਪਤ ਮਾਨੁਖ ਦੇਉਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਨਾਮ ਨੇ ਤੇਰਾ ਪਾਰ ਉਤਾਰਾ ਕਰਨਾ। ਆਓ, ਇਤਨੀਆਂ ਹਾਜ਼ਰੀਆਂ ਦੀ ਪ੍ਰਵਾਨਗੀ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾ।